ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਖੰਨਾ ਤੋਂ, ਜਿੱਥੇ ਬੀਤੀ 8 ਅਪ੍ਰੈਲ ਨੂੰ ਰਾਤ ਨੂੰ ਮਲੇਰਕੋਟਲਾ ਰੋਡ ਤੇ ਵਿਵੇਕ ਕਰਿਆਨਾ ਸਟੋਰ ਤੇ ਫਾਇਰਿੰਗ ਕਰਨ ਵਾਲੇ ਚਾਰ ਲੁਟੇਰਿਆਂ ਨੂੰ ਪੁਲਿਸ ਨੇ ਫੜ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਗ੍ਰਿਫਤਾਰੀ ਦੇ ਦੌਰਾਨ ਦੋਵਾਂ ਦੀਆਂ ਲੱਤਾਂ ਵੀ ਟੁੱਟ ਗਈਆਂ ਹਨ। ਇਸ ਮੌਕੇ ਤੇ ਐਸਐਸਪੀ ਡਾਕਟਰ ਜੋਤੀ ਯਾਦਵ ਨੇ ਦੱਸਿਆ ਕਿ ਪੁਲਿਸ ਦੇ ਵੱਲੋਂ ਹਵਾਈ ਫਾਇਰਿੰਗ ਕੀਤੀ ਗਈ। ਪੁਲਿਸ ਨੇ ਦੋ ਹਵਾਈ ਫਾਇਰ ਕੀਤੇ, ਜਿਸ ਤੋਂ ਬਾਅਦ ਲੁਟੇਰੇ ਨੀਚੇ ਗਿਰ ਗਏ ਅਤੇ ਆਪਣੀ ਲੱਤਾਂ ਤੜਵਾ ਬੈਠੇ। ਦੱਸਿਆ ਜਾ ਰਿਹਾ ਹੈ ਕਿ ਦੋਨੋਂ ਪੁਲਿਸ ਤੋਂ ਡਰ ਕੇ ਭੱਜ ਰਹੇ ਸਨ, ਜਿਸ ਕਾਰਨ ਉਹਨਾਂ ਲੱਤਾਂ ਟੁੱਟੀਆਂ ਹਨ। ਪੁਲਿਸ ਨੇ ਇਹ ਵੀ ਦੱਸਿਆ ਹੈ ਕਿ ਫਾਇਰਿੰਗ ਦੇ ਦੌਰਾਨ ਜ਼ਖਮੀ ਹੋਏ ਮਨਦੀਪ ਸਿੰਘ ਡਿੱਕੀ, ਜੋ ਕਿ ਲੁਧਿਆਣਾ ਦਾ, ਅਤੇ ਦੂਸਰਾ ਨਰਿੰਦਰ ਸਿੰਘ ਨੂਰੀ, ਜੋ ਕਿ ਅਮਲੋਹ ਦਾ ਵਾਸੀ ਹੈ। ਉਹਨਾਂ ਨੇ ਦੱਸਿਆ ਕਿ ਦੋਨੋਂ ਹੀ ਬਹੁਤ ਖੂੰਖਾਰ ਅਪਰਾਧੀ ਨੇ ਅਤੇ ਇਹਨਾਂ ਦੇ ਪਹਿਲਾਂ ਵੀ ਕਈ ਕੇਸ ਦਰਜ ਨੇ। ਇਹਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਖੰਨਾ ਦਾਖਲ ਕਰਾ ਦਿੱਤਾ ਗਿਆ ਹੈ। ਇਸ ਕੇਸ ਦੇ ਵਿੱਚ 7 ਆਰੋਪੀ ਹੋਰ ਫੜੇ ਗਏ ਹਨ। ਉਹਨਾਂ ਨੇ ਦੱਸਿਆ ਕਿ ਦੁਕਾਨਦਾਰ ਨੇ ਦਲੇਰ ਨਾਲ ਇਹਨਾਂ ਦਾ ਮੁਕਾਬਲਾ ਕੀਤਾ ਸੀ 8 ਅਪ੍ਰੈਲ ਦੀ ਰਾਤ ਨੂੰ, ਜਦੋਂ ਦੋ ਨਕਾਬਪੋਸ਼ ਖੰਨਾ ਦੇ ਵਿੱਚ ਵਿਵੇਕ ਕਰਿਆਨਾ ਸਟੋਰ ਤੇ ਆਏ ਸੀ ਅਤੇ ਦੋਨਾਂ ਨੇ ਪਿਸਤੌਲ ਦੀ ਨੋਕ ਤੇ ਉੱਥੇ ਲੁੱਟ ਕੀਤੀ ਸੀ। ਸੀਸੀਟੀਵੀ ਤੋਂ ਪਤਾ ਚੱਲਿਆ ਸੀ ਪੁਲਿਸ ਨੂੰ ਕਿ ਲੁਟੇਰੇ ਚਾਰ ਸਨ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਨੂੰ ਬੀਤੀ ਰਾਤ ਗ੍ਰਿਫਤਾਰ ਕਰ ਲਿਆ ਹੈ।
ਉਹ 8 ਤਾਰੀਖ ਨੂੰ ਇੱਕ ਮੁਨੀਸ਼ ਸਿੰਗਲਾ ਨਾਂ ਦੇ ਪਰਸਨ ਦੀ ਇੱਕ ਕਰਿਆਨੇ ਦੀ ਦੁਕਾਨ ਹੈਗੀ, ਜਿੱਥੇ 8:30 ਵਜੇ ਕੇ ਤਕਰੀਬਨ ਚਾਰ ਫੇਸਿਸ ਕਵਰਡ ਪਰਸਨ ਨੇ ਉਹਦੀ ਦੁਕਾਨ ਦੇ ਅੰਦਰ ਐਂਟਰ ਕੀਤਾ ਤੇ ਗਨ ਪੁਆਇੰਟ 'ਤੇ ਰੋਬਰੀ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਬਟ ਕਿਉਂਕਿ ਦੁਕਾਨਦਾਰ ਨੇ ਰੋਲਾ ਵਗੈਰਾ ਪਾਤਾ ਸੀਗਾ ਤੇ ਉੱਥੋਂ ਇੱਕ ਇਹਨਾਂ ਨੇ ਆਲਦੋ ਰਾਊਂਡ ਫਾਇਰ ਕੀਤਾ ਸੀਗਾ, ਬਟ ਉਹ ਮੌਕੇ ਤੋਂ ਭੱਜ ਗਏ ਸੀਗੇ ਤੇ ਰੋਬਰੀ ਨਹੀਂ ਕਰ ਪਾਏ ਸੀ। ਪਰ ਕਿਉਂਕਿ ਇਹ ਜੋ ਕ੍ਰਾਈਮ ਹੈਗਾ ਬੜਾ ਸੰਜੀਦਾ ਤੇ ਇੰਪੋਰਟੈਂਟ ਔਰ ਕਾਫੀ ਜ਼ਿਆਦਾ ਸੰਗੀਨ ਜੁਰਮ ਸੀਗਾ, ਤੇ ਇੱਥੇ ਵੀ ਐਸਪੀਡੀ ਦੇ ਅੰਡਰ ਟੀਮਸ ਬਣਾਈ ਗਈ ਤੇ ਸਪੈਸ਼ਲੀ ਉਹਨੂੰ ਡੀਐਸਪੀ ਖੰਨਾ ਤੇ ਉਹਨਾਂ ਦੇ ਐਸਐਚਓ ਲੀਡ ਕਰ ਰਹੇ ਸੀਗੇ। ਇੱਥੇ ਵੀ ਸੀਸੀਟੀਵੀ ਟ੍ਰੇਲ ਨੂੰ ਐਸਟੈਬਲਿਸ਼ ਕੀਤਾ ਗਿਆ ਤੇ ਕਾਫੀ ਦੂਰ ਤੱਕ ਸਾਡੀ ਟੀਮਸ ਪਹੁੰਚੀ, ਅਮਲੋਹ ਤੇ ਨਾਭਾ ਤੱਕ ਸਾਡੀ ਟੀਮਸ ਪਹੁੰਚੀ ਤੇ ਅਲਟੀਮੇਟਲੀ ਸਾਡੀ ਟੀਮ ਨੂੰ ਵੱਡੀ ਇਹਦੇ ਵਿੱਚ ਰਿਕਵਰੀਜ਼ ਵੀ ਹੋਈ ਹੈ ਤੇ ਵੱਡਾ ਸਕਸੈਸ ਮਿਲਿਆ। ਇਹਦੇ ਵਿੱਚ ਮੁੱਖ ਰੂਪ ਤੋਂ 6 ਪਰਸਨ ਦੀ ਅਰੈਸਟ ਹੋਈ ਹੈ, ਜਿਹਦੇ ਵਿੱਚ ਵਿਕਰਮਜੀਤ ਉਰਫ ਸ਼ਿੰਦਾ, ਦੀਪਕ ਉਰਫ ਦੀਪੀ ਤੇ ਗੁਰਦੀਪ ਸਿੰਘ ਉਰਫ ਦੀਪੀ। ਇਹਨਾਂ ਨੂੰ ਸਦਰ ਖੰਨਾ ਦੇ ਵਿਖੇ ਇੱਕ ਤਬਲਾ ਪਿੰਡ ਹੈਗਾ, ਜੋ ਕਿ ਇੱਕ ਹੋਰ ਅਕਿਊਜ਼ਡ ਦੇ ਰਿਲੇਟਿਵ ਦਾ ਘਰ ਸੀਗਾ, ਉੱਥੋਂ ਇਹਨਾਂ ਦੀ ਅਰੈਸਟ ਹੋਈ ਹੈ। ਉਦੋਂ ਬਾਅਦ ਫਿਰ ਜਦੋਂ ਇਹਨਾਂ ਦੀ ਪੁੱਛਗਿੱਛ ਹੋਈ ਤੇ ਫਿਰ ਪੁੱਛਗਿੱਛ ਦੇ ਵਿੱਚ ਪਤਾ ਲੱਗਿਆ ਕਿ ਇਹਨਾਂ ਦੇ ਨਾਲ ਦੋ ਹੋਰ ਮੁਜਰਿਮ ਸੀਗੇ, ਨਰਿੰਦਰ ਸਿੰਘ ਉਰਫ ਨੂਰੀ ਤੇ ਇੱਕ ਮਨਦੀਪ ਸਿੰਘ ਉਰਫ ਡਿੱਕੀ। ਇਹ ਪੰਜ ਬੰਦੇ ਸੀਗੇ ਜਿਨ੍ਹਾਂ ਨੇ ਇਸ ਜੋ ਵਾਰਦਾਤ ਸੀਗੀ, ਇਹਨੂੰ ਅੰਜਾਮ ਦਿੱਤਾ ਸੀਗਾ। ਇਹਨਾਂ ਨੂੰ ਪਨਾਹ ਦੋ ਪਰਸਨ ਨੇ ਦਿੱਤੀ ਸੀਗੀ, ਇੱਕ ਤਾਂ ਅਭਿਸ਼ੇਕ ਸਿੰਘ ਉਰਫ ਮਨੂ ਤੇ ਜਿਹਨੇ ਇਹਨਾਂ ਨੂੰ ਪਨਾਹ ਦਿੱਤੀ, ਤੇ ਇਹਨਾਂ ਨੂੰ ਜੋ ਵਾਰਦਾਤ ਕਰਨ ਵੇਲੇ ਮੋਟਰਸਾਈਕਲ ਸੀਗੀ, ਉਹ ਇੱਕ ਸਾਹਿਲ ਉਰਫ ਡੇਲੀ ਨਾਂ ਦੇ ਪਰਸਨ ਨੂੰ ਅਵੇਲ ਕਰਾਈ ਸੀਗੀ। ਤੇ ਅਭਿਸ਼ੇਕ ਤੇ ਸਾਹਿਲ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਨਰਿੰਦਰ ਸਿੰਘ ਤੇ ਮਨਦੀਪ ਸਿੰਘ ਉਰਫ ਡਿੱਕੀ ਇੱਥੇ ਏਰੀਆ ਦੇ ਵਿੱਚ ਹੀ ਹੈ। ਜਦੋਂ ਉਹਨਾਂ ਨੂੰ ਪੁਲਿਸ ਪਾਰਟੀ ਲੈ ਕੇ ਜਾ ਹੀ ਰਹੀ ਸੀ ਉਹਨਾਂ ਦੀ ਭਾਲ ਦੇ ਲਈ, ਤੇ ਅੱਗੇ ਤੋਂ ਦੋ ਪਰਸਨ ਇੱਕ ਮੋਟਰਸਾਈਕਲ ਦੇ ਉੱਪਰ ਆਂਦੇ ਦਿਖੇ। ਅਭਿਸ਼ੇਕ ਉਰਫ ਮੰਨੂ ਨੇ ਉਹਨਾਂ ਦੀ ਸ਼ਨਾਖਤ ਕੀਤੀ ਤੇ ਜਦੋਂ ਪੁਲਿਸ ਨੇ ਉਹਨਾਂ ਦੇ ਪਿੱਛੇ ਫੋਲੋ ਕੀਤਾ ਤੇ ਇੱਕ ਹੌਟ ਚੇਜ਼ ਦੇ ਅੰਦਰ ਹੀ ਇਹਨਾਂ ਦੀ ਅਰੈਸਟ ਹੋਈ ਹੈ, ਜਿਸ ਦੌਰਾਨੇ ਇਸ ਹੌਟ ਚੇਜ਼ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ ਤੇ ਪੁਲਿਸ ਪਾਰਟੀ ਨੇ ਵੀ ਜਵਾਬੀ ਫਾਇਰਿੰਗ ਕੀਤੀ। ਤੇ ਜਦੋਂ ਪੁਲਿਸ ਦੀ ਫਾਇਰਿੰਗ ਹੋਈ ਤੇ ਇਹਨਾਂ ਨੇ ਪਲਟ ਕੇ ਦੇਖਿਆ ਔਰ ਇਹਨਾਂ ਦਾ ਬੈਲੈਂਸ ਵਿਗੜ ਗਿਆ ਤੇ ਆਪਣੇ ਮੋਟਰਸਾਈਕਲ ਤੋਂ ਡਿੱਗ ਪਏ ਤੇ ਇਹਨਾਂ ਦੇ I think ਘੁਟਨੇ ਤੇ ਫ੍ਰੈਕਚਰ ਵੀ ਆਇਆ ਹੈਗਾ ਤੇ ਹਜੇ ਉਹ ਦੋਨੋਂ ਹਸਪੀਟਲਾਈਜ਼ਡ ਹੈ ਤੇ ਅੰਡਰ ਟਰੀਟਮੈਂਟ ਹੈ। ਤੇ ਇਹਨਾਂ ਦੇ ਕੋਲੋਂ ਟੋਟਲ ਜੋ ਸਾਰੇ ਮੁਜਰਿਮ ਹੈ, ਇਹਨਾਂ ਦੇ ਕੋਲੋਂ ਸਾਨੂੰ ਦੋ 30 ਬੋਰ ਦੇ ਪਿਸਟਲ, ਇੱਕ 32 ਬੋਰ ਦਾ ਪਿਸਟਲ, ਇੱਕ ਏਅਰ ਪਿਸਟਲ ਤੇ ਇੱਕ ਦੇਸੀ ਕੱਟਾ, 9 ਲਾਈਵ ਰਾਉਂਡਸ ਤੇ ਪੰਜ ਮੈਗਜ਼ੀਨਸ ਤੇ ਇਹਦੇ ਨਾਲ ਨਾਲ ਦੋ ਸਪਲੈਂਡਰ ਬਿਨਾਂ ਨੰਬਰੀ ਮੋਟਰ ਬਾਈਕਸ ਬਰਾਮਦ ਹੋਈ ਹੈ। ਇਹ ਦੋਨੋਂ ਮੋਟਰ ਬਾਈਕਸ ਇਹਨਾਂ ਨੇ ਦੌਰਾਨੇ ਵਾਰਦਾਤ ਇਸਤੇਮਾਲ ਕੀਤੀ ਸੀਗੀ। ਦੱਸਣਯੋਗ ਆ ਹੈਗਾ ਕਿ ਜੋ ਮਨਦੀਪ ਸਿੰਘ ਉਰਫ ਡਿੱਕੀ ਹੈਗਾ ਤੇ ਇਹਦਾ ਜੋ ਸਾਥੀ ਵਿਕਰਮਜੀਤ ਸਿੰਘ ਉਰਫ ਸ਼ਿੰਦਾ ਹੈ, ਇਹਨਾਂ ਦੇ ਉੱਪਰ ਦੋ ਹੋਰ, ਉੱਦਾਂ ਤੋਂ ਇਹਨਾਂ ਦੇ ਉੱਪਰ ਬਹੁਤ ਸਾਰੇ ਮੁਕੱਦਮੇ, ਟੋਟਲ ਇਹਨਾਂ ਦੇ ਉੱਪਰ 14 ਤੋਂ ਉੱਪਰ ਮੁਕੱਦਮੇ ਹੈ, ਬਟ ਰੀਸੈਂਟਲੀ ਇਹਨਾਂ ਦੇ ਦੋ ਅਟੈਂਪਟ ਟੂ ਮਰਡਰ ਇਹਨਾਂ ਦੇ ਉੱਪਰ ਕੇਸਿਸ ਦਰਜ ਹੈ, ਜੋ ਲੁਧਿਆਣਾ ਵਿਖੇ ਸਦਰ ਤੇ ਦੁਗਰੀ ਥਾਣੇ ਦੇ ਏਰੀਆ ਦੇ ਵਿੱਚ ਇਹਨਾਂ ਨੇ ਦੋ ਵਾਰਦਾਤਾਂ ਨੂੰ ਅੰਜਾਮ ਦਿੱਤਾ। ਤੇ ਇਹਦੇ ਨਾਲ ਨਾਲ ਇਹਨਾਂ ਨੇ ਇੱਕ ਖਮਾਣੋ ਵਿਖੇ ਇੱਕ ਫਾਇਰਿੰਗ ਵੀ ਕੀਤੀ ਸੀਗੀ, ਉਹ ਵੀ ਕਾਫੀ ਇੰਪੋਰਟੈਂਟ ਹੈ, ਉਹਦੀ ਵੀ ਅਸੀਂ ਤਫਤੀਸ਼ ਕਰ ਰਹੇ ਹਾਂ। ਇਹਦੇ ਨਾਲ ਨਾਲ ਜੋ ਇਹਨਾਂ ਦੇ ਬਾਕੀ ਵੀ ਸਾਥੀ ਹੈ, ਇਦਾਂ ਦੇ ਕੇਸਿਸ ਦੇ ਵਿੱਚ ਇਹਨਾਂ ਦੀ ਸ਼ਮੂਲੀਅਤ ਰਹੀ ਹੈ। ਤੇ ਇੱਕ ਵੱਡਾ ਜੋ ਇੱਕ ਗੈਂਗ ਸੀਗਾ, ਪੁਲਿਸ ਦੀ ਇੱਕ ਟਾਈਮਲੀ ਇੰਟਰਵੈਂਸ਼ਨ ਤੇ ਪੁਲਿਸ ਦੀ ਬਹੁਤ ਵਧੀਆ ਤਰੀਕੇ ਨਾਲ ਦੀ ਤਫਤੀਸ਼, ਇੱਕ ਸਾਇੰਟੀਫਿਕ ਤਫਤੀਸ਼ ਕਰਦੇ ਹੋਏ ਜੋ ਅੱਜ ਇਹ ਸਕਸੈਸ ਮਿਲਾ, ਇਹਦੇ ਨਾਲ ਇੱਕ ਵੱਡਾ ਗੈਂਗ ਨੂੰ ਵੀ ਖੰਨਾ ਪੁਲਿਸ ਨੇ ਇਸ ਚੀਜ਼ ਨੂੰ ਅਨਅਰਥ ਕੀਤਾ ਹੈਗਾ।
ਜਿਹੜੀ ਕ੍ਰਾਸ ਫਾਇਰਿੰਗ ਹੋਈ ਹੈ, ਕਿਸੇ ਮੁਲਾਜ਼ਮ ਤੇ ਸੱਟ ਫੇਟ?
ਨਹੀਂ, ਮੁਲਾਜ਼ਮ ਤੇ ਨਹੀਂ, ਕਿਉਂਕਿ ਉਹ ਬਾਈਕ ਦੇ ਉੱਪਰ ਸਵਾਰ ਸੀਗੇ, ਉਹਨਾਂ ਨੇ ਵੀ ਆਪਣੇ ਬਚਾਅ ਦੇ ਵਿੱਚ ਕੀਤਾ ਤੇ ਪੁਲਿਸ ਨੇ ਵੀ ਹਵਾਈ ਫਾਇਰ ਕੀਤਾ ਤਾਂ ਕਿ ਇਹਨਾਂ ਨੂੰ ਰੋਕਿਆ ਜਾ ਸਕੇ, ਕਿਉਂਕਿ ਇਹਨਾਂ ਨੂੰ ਫੜਨਾ ਇੰਪੋਰਟੈਂਟ ਸੀਗਾ। ਤੇ ਇਹ ਹੌਟ ਚੇਜ਼ ਦੇ ਵਿੱਚ ਹੀ ਪੁਲਿਸ ਨੇ ਦੋਨੋਂ ਪੱਖੋਂ ਇਹਨਾਂ ਨੂੰ ਘੇਰਾ ਪਾਇਆ ਤੇ ਇਹ ਫਿਰ ਆਪਣੀ ਬਾਈਕ ਤੋਂ ਡਿੱਗ ਪਏ ਤੇ ਤਾਂ ਹੀ ਇਹਨਾਂ ਦਾ ਫਿਰ ਇਹਨਾਂ ਨੂੰ ਫੜਿਆ ਗਿਆ।
ਤੇ ਐਡਮਿਟ ਵਗੈਰਾ ਕਰਾਏ ਗਏ ਨੇ?
ਹਾਂਜੀ, ਇਹ ਐਡਮਿਟ ਹੈ, ਸਿਵਲ ਹਸਪੀਟਲ ਵਿਖੇ ਇਹਨਾਂ ਦੇ ਇਲਾਜ ਚੱਲ ਰਿਹਾ ਹੈਗਾ।